ਹਾਂਜੀ।
ਅੱਜ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਇਲਾਕੇ ਦੇ ਨੌਜਵਾਨ ਬਾਈ ਰੌਣੀ ਜੀ ਨੇ ਆਹ ਜਿਹੜੀ ਪਿਕਚਰ ਬੱਚਿਆਂ ਦੇ ਲਈ, ਖਾਸ ਕਰਕੇ ਇੱਕ ਪਰਿਵਾਰਾਂ ਨੂੰ ਜੋੜਨ ਦੇ ਲਈ, ਮਾਤਾ ਪਿਤਾ ਨੂੰ ਜੋੜਨ ਦੇ ਲਈ ਉਪਰਾਲਾ ਕੀਤਾ ਹੈ, ਅੱਜ ਦੇਖ ਕੇ ਬੜਾ ਵਧੀਆ ਲੱਗਿਆ ਕਿ ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਸਾਡੇ ਆਉਣ ਵਾਲੇ ਬੱਚੇ ਮਾਂ-ਬਾਪ ਸਿੱਖੀ ਨੂੰ ਵੀ ਛੱਡਦੇ ਜਾ ਰਹੇ ਹੈ ਤੇ ਉਹ ਇਹ ਚੀਜ਼ ਦੀ ਅੱਜ ਲੋੜ ਸੀ ਕਿ ਸਾਨੂੰ ਕਿੱਥੇ ਕਿੱਥੇ, ਮਤਲਬ ਕਿੱਥੇ ਸਾਨੂੰ ਅਸੀਂ ਪਹੁੰਚ ਗਏ ਔਰ ਕਿੱਥੇ ਪਹੁੰਚਣਾ ਸਾਨੂੰ। ਸਾਡਾ ਜੋ ਜੀਵਨ ਦਾ ਰਸਤਾ ਹੈ, ਉਹ ਘਰ ਤੋਂ ਲੈ ਕੇ ਜਿੱਥੇ ਸਾਡੇ ਗੁਰੂ ਨੇ ਸਾਨੂੰ ਕਿਹਾ ਵੀ ਇੱਕ ਵਾਰੀ ਮੈਨੂੰ ਮਿਲਿਓ ਆ ਕੇ, ਅੱਜ ਬੜੀ ਖੁਸ਼ੀ ਹੋਈ ਮਿਲ ਕੇ। ਇੱਥੇ ਬੈਠਿਆਂ ਨੇ ਇਹਨਾਂ ਦੀ ਮੁਲਾਕਾਤ ਕਰਾਤੀ ਤੇ ਇੱਕ ਜਿਹੜੇ ਸਾਡੇ ਕੋਲ ਬੱਚੇ ਪੜ੍ਹਦੇ ਆ, ਇਹਨਾਂ ਨੂੰ ਵੀ ਦੱਸਤਾ ਵੀ ਬੱਚਿਓ, ਤੁਹਾਡਾ ਜੀਵਨ ਕਿਸ ਤਰ੍ਹਾਂ ਬਣਨਾ ਹੈ, ਕਿਹੋ ਜਿਹਾ ਬਣਨਾ ਹੈ, ਕੀ ਤੁਸੀਂ ਕਰਨਾ ਹੈ। ਖਾਸ ਕਰਕੇ ਲੜਕੀਆਂ ਲਈ ਇਹ ਬਹੁਤ ਵੱਡੀ ਲੋੜ ਹੈ। ਸੋ ਜੋ ਰੌਣੀ ਸਾਹਿਬ ਨੇ ਉਪਰਾਲਾ ਕੀਤਾ, ਬੜਾ ਹੀ ਸ਼ਲਾਘਾਯੋਗ ਹੈ। ਵਾਹਿਗੁਰੂ ਇਹਨਾਂ ਤੇ ਮਿਹਰ ਕਰੇ ਕਿ ਇਹਨਾਂ ਨੂੰ ਇਹੋ ਜਿਹੇ ਸਮਾਜ ਨੂੰ ਸੁਧਾਰਨ ਦੇ ਲਈ ਹੋਰ ਮੌਕੇ ਦੇਵੇ। ਬਹੁਤ ਬਹੁਤ ਧੰਨਵਾਦ।
Thank you.